ਪੱਚੀ ਹਜ਼ਾਰ ਵਾਲੀ ਪਹਿਲੀ ਕਬੱਡੀ ਚੱਲੀ, ਪਹਿਲੀ ਕਬੱਡੀ ਚੱਲੀ ਭੁਲੱਥ ਪ੍ਰਬੰਧਕ ਕਮੇਟੀ ਵੱਲੋਂ ਪੱਚੀ ਹਜ਼ਾਰ ਵਾਲੀ।
ਪਹਿਲੀ ਰੇਡ।
ਆਹ ਸਾਹਮਣੇ ਬੁਲਟ ਆ, ਇਹ ਬੁਲਟਾਂ ਦਾ ਜੇਤੂ, ਗੱਡੀਆਂ ਦਾ ਜੇਤੂ, ਬਾਗੜੀਆਂ ਦੀ ਚੈਂਪੀਅਨਸ਼ਿਪ ਦਾ ਦੋ ਵਾਰ ਦਾ ਬੈਸਟ, ਆਓ ਥਾਰ ਦਾ ਜੇਤੂ ਇਸ ਵੇਲੇ। ਗੱਲਾਂ ਸਿਰੇ, ਗੱਲਾਂ ਸਿਰੇ, ਗੱਲਾਂ ਸਿਰੇ। ਆਓ ਕਈ ਖੇਡ ਮੇਲਿਆਂ ਦਾ ਬੈਸਟ ਇਹ ਬੁਲਟ ਖੀਰਾ ਵਾਲੀਆ। ਪੱਚੀ ਹਜ਼ਾਰ ਵਾਲੀ ਪਹਿਲੀ ਕਰਮਜੀਤ ਲਸਾੜੇ ਦੀ ਧਰਤੀ ਦਾ ਟਰਾਈ ਵਧੀਆ।
ਉਹ ਬੋਲਰ ਦੀਆਂ
ਗੁਰਬਾਜ ਜਿਹੜੇ ਆਸਟ੍ਰੇਲੀਆ 'ਚ ਖੇਡ ਮੇਲੇ ਤੇ ਨਹੀਂ ਪਾਉਂਦੇ ਸੀ। ਲਓ ਦੂਸਰੀ ਕਬੱਡੀ ਪੱਚੀ ਹਜ਼ਾਰ ਵਾਲੀ ਭੁਲੱਥ ਪ੍ਰਬੰਧਕ ਕਮੇਟੀ ਵੱਲੋਂ ਬੁਲਟ ਖੀਰਾ ਵਾਲੀਏ ਦੀਆਂ ਤਿੰਨ ਕਬੱਡੀਆਂ ਤੇ ਦਿਆਲਪੁਰ ਦੇ ਕਬੱਡੀ ਕੱਪ ਤੇ ਪੱਚੀ ਹਜ਼ਾਰ ਲੱਗਿਆ ਹੋਇਆ ਆ। ਪੱਚੀ ਹਜ਼ਾਰ ਵਾਲੀ ਦੂਸਰੀ ਕਬੱਡੀ ਆ, ਸਾਹਮਣੇ ਵੀ ਸਿੰਘਾਂ ਦੀ ਟੀਮ ਆ। ਆਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਧਰਲੀ ਸਾਈਡ ਦੂਜੀ ਕਾਮਯਾਬ।
ਏ ਦੋ ਸਕਸੈਸਫੁਲ ਹੋ ਗਿਆ ਕਦੇ ਆਸਟ੍ਰੇਲੀਆ।
ਤੀਸਰੀ ਤੇ ਆਖਰੀ ਕਬੱਡੀ ਭੁਲੱਥ ਪ੍ਰਬੰਧਕ ਕਮੇਟੀ ਵੱਲੋਂ ਪੱਚੀ ਹਜ਼ਾਰ ਵਾਲੀ ਤੀਸਰੀ ਤੇ ਆਖਰੀ ਕਬੱਡੀ Bullet Khira ਵਾਲੀਆ, ਖੀਰਾ ਵਾਲੀਆ ਬੁਲਟ।
ਕਬੱਡੀ ਇੱਕ, ਕਬੱਡੀ ਦੋ, ਕਬੱਡੀ ਤਿੰਨ, ਕਬੱਡੀ ਚਾਰ, ਕਬੱਡੀ ਪੰਜ, ਕਬੱਡੀ ਛੇ, ਤੁਕ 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 ਤੁਕ।
ਲਓ ਦਿਆਲਪੁਰ ਚ ਇਹ ਤਰਪੱਲੇ ਵਾਲਾ
ਆ ਕਬੱਡੀ ਤੀਜੀ ਪੱਚੀ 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 ਹਜ਼ਾਰ।
ਬੁਲਟ। ਤਾੜੀਆਂ ਮਾਰ ਦਿਓ, ਜ਼ੋਰਦਾਰ ਤਾੜੀਆਂ ਮਾਰ ਦਿਓ। ਬੁਲਟ ਪੱਚੀ ਹਜ਼ਾਰ ਦਾ ਜੇਤੂ ਹੋ ਗਿਆ।
ਉਹ ਉਹ ਦਿਆਲਪੁਰੇ ਵਾਲੇ ਬੁਲਟ ਪੱਚੀ ਹਜ਼ਾਰ ਜਿੱਤ ਗਿਆ।